ਸਚਾਈ ਦੀ ਜਿੱਤ ਹੋਈ ਦਿੱਲੀ ਦਾ ਸਭ ਤੋਂ ਬਰਸ਼ਟ ਤੇ ਕਰਪਟ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਿਨ੍ਹਾਂ ਨੇ ਸ਼ਰਾਬ ਘੁਟਾਲਾ ਕਰਕੇ ਕਰੋੜਾ ਰੁਪਿਆ ਬਣਾਇਆ ਜਿਹੜੇ ਕਹਿੰਦੇ ਸੀਗੇ ਸਮਨ ਫਰਜੀ ਨੇ ਜਿਹੜੇ ਕਹਿੰਦੇ ਸੀ ਇਲਲੀਗਲ ਨੇ ਜਿਹੜੇ ਕਹਿੰਦੇ ਸੀ ਮੇਰੇ ਖਿਲਾਫ ਸਬੂਤ ਨਹੀਂ ਅੱਜ ਉਹ ਦਿੱਲੀ ਦੀ ਹਾਈ ਕੋਰਟ ਚ ਗਏ ਹਾਈ ਕੋਰਟ ਨੇ ਕਿਹਾ ਇਹ ਸਮਨ ਫਰਜੀ ਨਹੀਂ ਇਹ ਸਮਨ ਲੀਗਲ ਨੇ ਔਰ ਤੁਸੀਂ ਕਿਉਂ ਹੁਣ ਤੱਕ ਈਡੀ ਦੇ ਸਾਹਮਣੇ ਨਹੀਂ ਪੇਸ਼ ਹੋਏ ਇਹ ਮਾਨਯੋਗ ਹਾਈ ਕੋਰਟ ਨੇ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਪੁੱਛਿਆ ਉਹਨਾਂ ਦੇ ਵਕੀਲ ਦੇ ਮਾਧਿਅਮ ਤੋਂ ਜਦੋਂ ਈਡੀ ਦਾ ਵਕੀਲ ਨੇ ਦੱਸਿਆ ਕੀ ਤੁਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰ ਸਕਦੇ ਹਾਈ ਕੋਰਟ ਨੇ ਕਿਹਾ ਸਾਨੂੰ ਐਵੀਡੈਂਸ ਲੈ ਕੇ ਦਿਖਾਓ ਜਦੋਂ ਉਹਨਾਂ ਨੂੰ ਸਾਰਾ ਐਵੀਡੈਂਸ ਦਿਖਾਇਆ ਗਿਆ ਹਾਈ ਕੋਰਟ ਨੇ ਇਨਕਾਰ ਕਰਤਾ ਡਬਲ ਬੈਂਚ ਨੇ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਤੇ ਰੋਕ ਲਾਉਣ ਤੋਂ ਮਤਲਬ ਮੋਹਰ ਲਾ ਦਿੱਤੀ ਕਿ ਤੁਹਾਡੇ ਕੋਲ ਐਵੀਡੈਂਸ ਹੈਗਾ ਤੇ ਜਾਓ ਤੇ ਗ੍ਰਿਫਤਾਰ ਕਰੋ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋਏ ਨੇ ਅੱਜ ਮੈਂ ਸਮਝਦਾ ਹਾਂ ਕਿ ਕਰਪਸ਼ਨ ਦੀ ਬਹੁਤ ਵੱਡੀ ਇੱਕ ਮਾਰ ਜਿਹੜੀ ਸੀ મોદી ਜੀ ਬਾਰ-ਬਾਰ ਕਹਿੰਦੇ ਸੀ ਨਾ ਖਾਊਂਗਾ ਨਾ ਖਾਣੇ ਦੂੰਗਾ ਅੱਜ ਉਸ ਕਰਪਟ ਬੰਦੇ ਨੂੰ ਸੁਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਕੀਤਾ ਹੈ ਅੱਜ ਸਰਕਾਰ ਨੇ ਇਹ ਦਿੱਲੀ ਦੇ ਅੰਦਰ ਕਰਪਸ਼ਨ ਦੇ ਉੱਤੇ ਬਹੁਤ ਵੱਡਾ ਅੰਕੁਸ਼ ਲੱਗਾ ਹੈ ਦਿੱਲੀ ਦਾ ਸਭ ਤੋਂ ਭ੍ਰਸ਼ਟ ਕਰਪਟ ਮੁੱਖ ਮੰਤਰੀ ਜਿਹੜਾ 20-20 ਕਰੋੜ ਰੁਪਏ ਦੇ ਇਹ ਬਾਥਰੂਮਾਂ ਦੇ ਅੰਦਰ ਖਰਚ ਕਰ ਦਿੰਦਾ ਸੀ ਜਿਨੇ 100 ਕਰੋੜ ਦਾ ਸ਼ੀਸ਼ਮੇਲ ਬਣਾਇਆ ਸੀ ਜਿਹੜਾ 20 ਲੱਖ ਰੁਪਏ ਦੇ ਇੱਕ ਘੰਟੇ ਵਾਲੇ ਕਿਰਾਏ ਦੇ ਜਾਇਜ਼ ਤੇ ਸਫਰ ਕਰਦਾ ਸੀਗਾ ਅੱਜ ਉਸ ਭ੍ਰਸ਼ਟ ਕਰਪਟ ਮੁੱਖ ਮੰਤਰੀ ਦਾ ਅੰਤ ਹੋਇਆ ਹੈ ਔਰ ਦਿੱਲੀ ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ ਇੱਕ ਕਰਪਸ਼ਨ ਤੋਂ ਬਹੁਤ ਵੱਡੀ ਰਾਹਤ ਅਰਵਿੰਦ ਕੇਜਰੀਵਾਲ ਨੂੰ ਆਪਣੇ ਕੀਤੇ ਪਾਪਾਂ ਦੀ ਸਜ਼ਾ ਮਿਲ ਰਹੀ ਹੈ